ਹੈਲੋ ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਰੰਗ ਐਫ ਐਮ ਤੇ ਗੱਲ ਕਰਾਂਗੇ ਦੇਸੀ ਕੱਟੇ ਦੇ ਬਾਰੇ। ਦੋਸਤੋ, ਦੇਸੀ ਕੱਟਾ ਪਸਤੌਲ ਭਾਰਤ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਇਹ ਖਾਸ ਕਰਕੇ ਯੂਪੀ ਵਿੱਚ ਤਿਆਰ ਕੀਤਾ ਜਾਂਦਾ ਹੈ। ਇਸ ਹਥਿਆਰ ਦੀ ਵਰਤੋਂ ਆਮ ਪਿਸਤੌਲਾਂ ਨਾਲੋਂ ਜ਼ਿਆਦਾ ਕੀਤੀ ਜਾਂਦੀ ਹੈ, ਜਿਸ ਦਾ ਮੁੱਖ ਕਾਰਨ ਇਹ ਹੈ ਕਿ ਇਸ ਦਾ ਕੋਈ ਲਾਇਸੈਂਸ ਨਹੀਂ ਹੁੰਦਾ ਅਤੇ ਇਹ ਬਹੁਤ ਸਸਤੇ ਰੇਟ ਵਿੱਚ ਮਿਲ ਜਾਂਦਾ ਹੈ। ਜ਼ਿਆਦਾਤਰ ਗੈਂਗਸਟਰ ਇਸ ਕੱਟੇ ਦੀ ਹੀ ਵਰਤੋਂ ਕਰਦੇ ਹਨ। ਕੀ ਤੁਸੀਂ ਜਾਣਦੇ ਹੋ ਕਿ ਤੁਸੀਂ ਵੀ ਘਰ ਬੈਠੇ ਕੱਟੇ ਨੂੰ ਤਿਆਰ ਕਰ ਸਕਦੇ ਹੋ? ਇਸ ਨੂੰ ਘਰ ਵਿੱਚ ਤਿਆਰ ਕਰਨਾ ਵੀ ਬਹੁਤ ਆਸਾਨ ਹੁੰਦਾ ਹੈ, ਪਰ ਦੂਜੀ ਗੱਲ ਇਹ ਹੈ ਕਿ ਕੱਟਾ ਬਹੁਤ ਨੁਕਸਾਨ ਵੀ ਕਰਦਾ ਹੈ। ਇਸ ਦੀਆਂ ਨਾਲੀਆਂ ਦੀ ਕੋਈ ਗਰੰਟੀ ਨਹੀਂ ਹੁੰਦੀ, ਇਹ ਕਦੋਂ ਵੀ ਫਟ ਸਕਦੀਆਂ ਹਨ, ਜਿਸ ਕਾਰਨ ਕਈ ਵਾਰ ਗੋਲੀ ਚਲਾਉਣ ਵਾਲੇ ਦਾ ਖੁਦ ਦਾ ਨੁਕਸਾਨ ਹੋ ਜਾਂਦਾ ਹੈ। ਇੱਕ ਵਾਰ ਵਿੱਚ ਕੱਟਾ ਕੇਵਲ ਇੱਕ ਗੋਲੀ ਹੀ ਚਲਾ ਸਕਦਾ ਹੈ, ਦੂਜੀ ਗੋਲੀ ਚਲਾਉਣ ਲਈ ਇਸ ਨੂੰ ਦੁਬਾਰਾ ਲੋਡ ਕਰਨਾ ਪੈਂਦਾ ਹੈ। ਦੇਸੀ ਕੱਟੇ ਦੀਆਂ ਗੋਲੀਆਂ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੀਆਂ ਹਨ। ਦੋਸਤੋ, ਬਹੁਤ ਬਹੁਤ ਧੰਨਵਾਦ, thank you.